ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਠੀਕ ਆ, ਵਧੀਆ, ਚੜ੍ਹਦੀ ਕਲਾ ਦਾ ਕਿਰਪਾ ਮਾਲਕ ਦੀ। ਆਪਾਂ ਰੈਡੀ ਰੈਡੀ ਹੋ ਕੇ ਵਰਕਸ਼ਾਪ ਚੱਲੇ ਆ ਉੱਥੇ ਡੇਲੀ ਵਾਲੀ ਜਗ੍ਹਾ ਤੇ। ਤੇ ਫਿਲਹਾਲ ਮੈਂ ਰਸਤੇ 'ਚ ਜਾਈ ਜਾਂਦਾ, ਅੱਜ ਜਾ ਕੇ ਦੇਖਦੇ ਹਾਂ ਕੀ ਕੰਮ ਧੰਦਾ ਕਰਨਾ ਵਾ। ਮੇਰੇ ਹਿਸਾਬ ਨਾਲ ਗੁਲਾਈਆਂ ਲਾਵਾਂਗੇ ਫਾਈਬਰ ਦੀਆਂ ਤੇ ਆਪਣਾ ਪੈਰਦਾਨ ਲਾਵਾਂਗੇ ਡਰਾਈਵਰ ਵਾਲਾ, ਤੇ ਚੱਕ ਪਲੇਟ ਰਹਿੰਦੀ ਹੈ ਥੱਲੇ ਥੱਲੇ ਪਾਉਣ ਵਾਲੀ ਐਂਗਲ ਤੋਂ। ਬਾਕੀ ਦੇਖਦੇ ਆ ਜਾ ਕੇ, ਪਤਾ ਲੱਗੂ ਵੀ ਕੀ ਕੰਮ ਕਰਨਾ। ਫਿਲਹਾਲ ਤਾਂ ਰਸਤੇ 'ਚ ਆ, ਪਹੁੰਚ ਗਏ ਉੱਥੇ ਜਾ ਕੇ ਦੇਖਦੇ ਆ ਗੱਲਬਾਤ ਕੀ ਆ। ਠੀਕ ਆ ਭਾਈ।
ਵਰਕਸ਼ਾਪ ਤਾਂ ਆ ਗਿਆ ਸੀ, ਸ਼ੋਅ ਦਾ ਕੰਮ ਸਟਾਰਟ ਕਰਤਾ ਮੈਂ ਆ ਕੇ। ਲਾਈਟ ਕਵਰ ਪੱਟੀ ਨੇ, ਲਾਈਟ ਕਵਰ ਬਣਾਉਣੇ ਆ ਨਵੇਂ। ਪਹਿਲਾਂ ਤਾਂ ਸਾਰੀ ਸ਼ੋਅ ਦੀ ਗੱਲ ਹੋਈ ਸੀ, ਪਰ ਰੇਟ ਦੇਖ ਕੇ ਚੱਲ ਕੰਮ ਗਿਆ ਉਹਨਾਂ ਦਾ। ਕੱਲੇ ਲਾਈਟ ਕਵਰ ਹੀ ਚੇਂਜ ਕਰਨੇ ਆ। ਕਿਹੜਾ ਪੱਟ ਕੇ ਇਹਦੇ ਡਿਜ਼ਾਈਨਦਾਰ ਕੋਈ ਵਧੀਆ ਜਿਹਾ ਬਣਾ ਦਿਆਂਗੇ ਦੇਖ ਕੇ। ਫਿਲਹਾਲ ਤਾਂ ਪੱਟੀ ਜਾਂਦੇ ਆ, ਬਾਕੀ ਦਿਖਾਉਣੇ ਆ ਪੱਟ ਕੇ ਤੁਹਾਨੂੰ। ਪੱਟਣੇ ਬਹੁਤ ਔਖੇ ਆ, ਪੁਰਾਣੇ ਬਣੇ ਵੇ ਨਾ, ਥੋੜਾ ਮਜ਼ਬੂਤ ਆ ਕੰਮ। ਤੇ ਵੀ ਮਿੱਤਰੋ ਦਿਖਾਤਾ ਇਹਨੂੰ ਤਾਂ ਮੇਲਾ ਲਾਈਟ ਕਵਰਾਂ ਨੂੰ ਪੱਟ ਦਾ ਡੰਡਾ ਜਿਹਾ ਖੋਲਦਾ ਸੇਫਟੀ। ਲਿਆਉਣੇ ਲਾਈਟ ਕਵਰ ਜਾਂ ਲੋਹੇ ਦੇ ਬਣਾਉਣੇ ਹੋਏ ਲੋਹੇ ਦੇ ਬਣਾ ਦਾਂਗੇ, ਜੇ ਮੰਨੋ ਵੀ ਉਹ ਕਰਨੇ ਹੋਏ ਥੋੜਾ ਫਾਈਬਰ ਦੇ ਲਾਉਣੇ ਹੋਏ ਫਿਰ ਵੀ ਚੱਕ ਦਾਂਗੇ ਚੁੱਕ। ਮਤਲਬ ਫਾਈਬਰ ਦੇ ਮਿਲ ਗਏ ਛੋਟੇ ਲਾਈਟ ਕਵਰ, ਬਸ ਸਰਗਾ ਮਿਲ ਕੇ ਕਰਕੇ ਲਾ ਕੇ ਪੱਤੀਆਂ ਸਰਗਾ ਸੈੱਟ ਕਰਕੇ ਉਹਤੋਂ ਬਾਅਦ ਚਾਦਰਾਂ ਲਾ ਕੇ ਚੱਲ ਬਈ ਬਣ ਗਈ ਸ਼ੋਅ। ਇੰਨਾ
ਮਿੱਤਰੋ, ਰੋਟੀ ਪਾਣੀ ਖਾ ਕੇ ਆਪਾਂ ਵਰਕਸ਼ਾਪ ਆ ਗਏ ਤੇ ਹੁਣ ਲਿਆਉਣੇ ਆ ਲਾਈਟ ਕਵਰ ਤੇ ਗਲਾਈਆਂ, ਹੋਰ ਦੇਖਦੇ ਆ ਗੱਲਬਾਤ ਕੀ ਆ।
ਲੈ ਵੀ ਮਿੱਤਰੋ, ਲਿਆਂਦੇ ਇਹਦੇ ਲਾਈਟ ਕਵਰ ਗੱਡੀ ਦੇ। ਪਹਿਲਾਂ ਤਾਂ ਆ ਲਿਆਂਦੇ ਸੀਗੇ, ਇਹ ਹਿਸਾਬ ਚ ਨਹੀਂ ਆ, ਥੋੜਾ ਵੱਡਾ ਇੱਕ ਇਹਦੇ ਚ ਗਲਾਈ ਘੱਟ ਆ। ਫਿਰ ਆਹ ਲਿਆਂਦਾ ਜੀਸੀ ਦਾ ਮਾਡਲ ਸਿੰਪਲ ਜਿਹਾ,
ਇਹ ਲਾ ਦਿਆਂਗੇ ਕਿਉਂਕਿ ਇਹਦੇ ਜਿਹੜੇ ਸਾਈਡ ਵਾਲੀਆਂ ਡਾ- ਜਾਲੀ ਦੇ ਸਾਈਡ ਤੇ ਗੱਲਾਂ ਆਈਆਂ ਨਾ, ਉਹ ਥੋੜੀਆਂ ਆਈਆਂ। ਇਹ ਲਾਈਟ ਕਵਰ ਸੈੱਟ ਆ ਜੂ ਮਾੜੇ ਮੋਟਾ ਵੱਧ ਟੁੱਕ ਕਰਕੇ। ਉਸ ਡਿਜ਼ਾਈਨ ਉਹ ਜਿਹੜੇ ਪਹਿਲਾਂ ਲਿਆਂਦੇ ਉਹਨਾਂ ਦਾ ਡਿਜ਼ਾਈਨ ਸੋਹਣਾ ਸੀ, ਪਰ ਥੋੜਾ ਜਿਹਾ ਉਹ 'ਚ ਗਲਾਈ ਘੱਟ ਹੈ ਤੇ ਵੱਡੇ ਆ ਥੋੜੇ ਜਿਹੇ। ਇੱਕ ਉਹਦੇ ਡਿਜ਼ਾਈਨ ਡਿਜ਼ੂਨ ਜਿਹੇ ਵਾਲੇ ਲੱਗੇ ਹੋਏ ਆ। ਚਲੋ ਡਿਜ਼ਾਈਨ ਤਾਂ ਸੋਹਣੇ ਲੱਗਦੇ ਆ, ਪਰ ਐਂ ਆ ਵੀ ਉਹ ਥੋੜਾ ਜਿਹਾ ਮਿਲ ਜੇ ਨਹੀਂ ਰਿਹਾ ਨਾਲ, ਮੱਥਾ ਮੁੱਥਾ ਜਿਹਾ ਮਾਰ ਕੇ ਵੀ ਸੈੱਟ ਨਹੀਂ ਆਉਣਾ ਕਿਉਂਕਿ ਵੱਡੇ ਵਾਲੇ ਲਾਈਟ ਤੋਂ। ਠੀਕ ਹੈ, ਉਹ ਜੀਸੀ ਵਾਲਾ ਮਾਡਲ ਜਿਹਾ ਸੈੱਟ ਆ ਗਿਆ, ਉਹ ਕਰ ਦਿਆਂਗੇ। ਹੁਣ ਮੈਂ ਮਾੜਾ ਵਰਕਸ਼ਾਪ ਚੱਲਿਆ, ਉਧਰ ਆਪਣੇ ਆਈ ਹੈ ਚਾਸੀ ਨਵੀਂ ਬਾਬੇ ਦੀ ਕਿਰਪਾ ਨਾਲ, ਉਹਦਾ ਵੀ ਕਰਦੇ ਆ ਕੰਮ ਸਟਾਰਟ, ਤੁਹਾਨੂੰ ਦਿਖਾਉਣੇ ਆ ਜਾ ਕੇ। ਫਿਲਹਾਲ ਤਾਂ ਮੈਂ ਜਾਈ ਜਾਂਦਾ ਰਸਤੇ 'ਚ, ਮੈਨੂੰ ਸੱਦਿਆ ਸੀ ਮਾੜਾ ਜਿਹਾ, ਮੈਂ ਜਾਂਦਾ। ਲੈ ਵੀ ਮਿੱਤਰੋ, ਮੈਂ ਆ ਵਰਕਸ਼ਾਪ ਕੋਲੇ ਆ ਗਿਆ, ਚਾਸੀ ਆ ਗਈ ਆਪਣੇ ਬਾਬੇ ਦੀ ਕਿਰਪਾ ਨਾਲ ਅੱਜ। ਲੇਲੈਂਡ ਦੀ ਵੀ ਇਹ ਆਈ ਆ, ਇਹ ਵੀ ਮੇਰੇ ਖਿਆਲ 'ਚ ਏਸੀ ਬਣਾਉਣੀ, ਬਾਕੀ ਲੱਗ ਜੂ ਪਤਾ।
ਸੇਮ ਹੀ ਆ ਉਹਦੇ ਨਾਲ ਦੀ ਜਿਹੜੀ ਦੂਜੀ ਖੜੀ ਆ ਆਪਣੇ, ਇੱਕ ਹੋਰ ਤਿਆਰ ਹੋਈ ਜਾਂਦੀ ਆ, ਉਹਦੇ ਵਰਗੀ ਵੀ ਲੱਗ ਰਹੀ ਆ ਬਿਆਲੀ ਵੀਲ ਫੇਸ। ਬਾਕੀ ਦੇਖਦਾ ਮੈਂ ਜਾ ਕੇ ਕੀ ਗੱਲਬਾਤ ਆ, ਮੈਨੂੰ ਸੱਦਿਆ, ਕਹਿੰਦੇ ਚਾਸੀ ਆਈ ਆ, ਮਾੜਾ ਜਿਹਾ ਦੇਖ ਜਾ ਗੱਲਬਾਤ ਕੀ ਆ। ਮੈਂ ਦੇਖਦਾ ਕੀ ਕਹਿੰਦੇ ਆ ਮੈਨੂੰ, ਕੀ ਪੁੱਛਦੇ ਕਰਦੇ ਆ। ਠੀਕ ਹੈ ਜੀ। ਲੈ ਵੀ ਮਿੱਤਰੋ, ਇਹਦਾ ਵੀ ਕੰਮ ਚੱਲੀ ਜਾਂਦਾ। ਮੱਥਾ ਇਹਦਾ ਦੂਜਾ ਬਣਾਤਾ, ਜਿਹੜਾ ਹੁਣ ਚੱਲਦਾ ਸ਼ੀਸ਼ਾ ਐਲ ਪੀ ਟਰੱਕ ਵਾਲਾ ਡਿਜ਼ਾਈਨ ਜਿਹਾ, ਉਹ ਬਣਾਤਾ ਮੱਥਾ। ਮੈਂ ਹੁਣੀ ਧਿਆਨ ਮਾਰਿਆ ਐ। ਆਹ ਦੇਖੋ, ਲਾਈਟ ਲੂਟ ਕਵਰ ਪੂਰੇ ਵਧੀਆ ਬਣ ਗਏ, ਜੱਚ ਗਈ ਗੱਡੀ। ਵਿੱਚੋਂ ਵਿੱਚੋਂ ਤਾਂ ਕੁਛ ਨਹੀਂ ਕਰਿਆ, ਬਾਹਰੋਂ ਹੀ ਚੱਲੀ ਜਾਂਦਾ ਕੰਮ ਹਜੇ। ਆਹ ਬਣ ਗਿਆ ਐਲ ਪੀ ਟਰੱਕ ਵਾਲਾ ਡਿਜ਼ਾਈਨ ਬਣ ਗਿਆ। ਪਹਿਲਾਂ ਐਲ ਪੀ ਟਰੱਕ ਦੇ ਤਾਂ ਆਹ ਟੂਲ ਜਿਹਾ ਨਹੀਂ ਆਉਂਦਾ ਹੁੰਦਾ ਸੀ ਸਿਰ ਤੇ, ਹੁਣ ਵੀ ਆਉਂਦਾ ਗਾ, ਉਹਦੀ ਕਾਪੀ ਕਰਕੇ ਮੱਥਾ ਬਣਾ ਲਿਆ। ਆਹ ਡਰਾਈਵਰ ਟਾਕੀ ਆ, ਆਹ ਡਰਾਈਵਰ ਟਾਕੀ ਆ, ਡਰਾਈਵਰ ਟਾਕੀ ਆ। ਅੱਛਾ ਠੀਕ ਆ, ਦੂਜੀ ਬਣਾਈ ਆ ਏਸੀ ਵਾਲੀ। ਆਹ ਬੈਕ ਬਣ ਗਈ ਇਹਦੀ, ਬੈਕ ਬੜੀ ਬੰਬ ਬਣ ਗਈ। ਗੇੜਾ ਹੀ ਨਹੀਂ ਵੱਜਦਾ ਉੱਧਰ ਕੰਮ ਕਰਦਾ ਕਰਕੇ, ਬੈਕ ਬਹੁਤ ਘੈਂਟ ਬਣ ਗਈ। ਉਹ ਜਿਹੜੀਆਂ ਵੱਡੀਆਂ ਸਲੀਪਰ ਗੱਡੀਆਂ ਦੇ ਟਾਕੀਆਂ ਆਉਂਦੀਆਂ ਕਨੈਕਟਰ ਸਾਈਡ, ਉਹ ਟਾਕੀ ਲਾਈ ਆ। ਆਹ ਮੁੰਡਾ ਕੰਮ ਕਰੀ ਜਾਂਦਾ ਇੱਧਰ, ਉਧਰ ਲੱਭੀ ਵਰਗੇ ਗਲਾਈਆਂ ਲਾਈ, ਝਾਲਰਾਂ ਲਾਈ ਜਾਂਦੇ ਆ। ਆਹ ਸ਼ੋਅ ਬਣ ਗਈ ਤੁਹਾਨੂੰ ਦਿਖਾਈ ਸੀ ਜਿਹੜੀ। ਉਹ ਮੱਥਾ ਆਪਾਂ ਵੀ ਬਣਾਤਾ ਡਿਜ਼ਾਈਨ, ਆਹ ਪਤਾ ਨੀ ਕੀ ਬਣਾਈ ਜਾਂਦੇ, ਦਹੀ ਆ ਮੇਰੇ ਹਿਸਾਬ। ਆਹ ਪਾਪੇ ਨੇ ਕੱਪੜੇ ਸੁੱਕਣੇ ਪਾਉਣ ਵਾਲੇ ਬਣਵਾਏ ਆ, ਬਣਾਏ ਆ ਘਰੇ ਘਰੇ ਕੱਪੜੇ ਸੁੱਕਣੇ ਪਾਉਣ ਵਾਸਤੇ। ਚਲੋ ਮੈਂ ਤਾਂ ਚੱਲਿਆ ਉਹ ਮੈਂ ਚੱਲਿਆ ਹੁਣ ਘਰ ਨੂੰ ਤੇ ਕੰਮ ਕਾਰ ਤੁਹਾਨੂੰ ਦਿਖਾ ਦੇ ਬੈਕ ਬੂਕ ਦੇ। ਉਹ ਬਾਕੀ ਬਲੌਗ ਬਣਾਇਆ। ਉਹ ਮੇਰੇ ਪੈਰ ਤੇ ਸੱਟ ਜੀ ਵੱਜ ਗਈ ਥੋੜੀ ਜੀ, ਬਾਹਲੀ ਨੀ, ਪੱਟੀ ਕਰੀ ਵੀ ਆ ਉਹਦੇ, ਪੱਤੀ ਜਿਹੀ ਵੜ ਗਈ ਸੀ ਪੈਰ 'ਚ। ਉਹ ਕੰਮ ਕੰਮ ਕਰਦੇ ਚੱਲ ਕੋਈ ਨੀ ਨਿਕਲ ਜਾਏਗਾ। ਤਾਂ ਕਰਕੇ ਮੈਂ ਮੁੜ ਕੇ ਡਾਕਟਰ ਦੇ ਵਗ ਗਿਆ, ਉੱਥੇ ਟਾਈਮ ਲੱਗ ਗਿਆ। ਸਾਰੇ ਭਦੌੜ ਦੇ ਡਾਕਟਰ ਕਰਦੇ, ਕਿਸੇ ਡਾਕਟਰ ਨੇ ਨੀ ਪੱਟੀ ਕਰੀ। ਹਰੇਕ ਕਦੇ ਕਰੇ ਬਈ ਅਸੀਂ ਕਰਦੇ ਨੀ, ਜਾਂ ਕਦੇ ਕਰੇ ਸਾਡੇ ਕੋਲੇ ਫਲਾਨਾ ਗਾਰਗਲ ਹੈ ਨੀ, ਉਹ ਹੈ ਨੀ, ਉਹ ਹੈ ਨੀ। ਇੱਕ ਦੇ ਮੈਡੀਕਲ ਵਾਲੇ ਉੱਥੇ ਤਿੰਨ ਬੋਣੀ ਤੇ ਗਏ, ਕਹਿੰਦਾ ਮੈਂ ਕਰ ਦਿੰਨਾ, ਅੱਧਾ ਘੰਟਾ ਬਿਠਾਈ ਰੱਖਿਆ, ਕਹਿੰਦਾ ਖੜ ਜਾਓ ਹੋਰ, ਕਹਿੰਦਾ ਵੀਹ ਮਿੰਟ, ਕਹਿੰਦਾ ਬੰਦੇ ਨੂੰ ਬੈਠਣ ਨੂੰ ਟਾਈਮ ਹੋ ਗਿਆ, ਕਹਿੰਦਾ ਇਹਨਾਂ ਦੇ ਕਰ ਦਈਏ ਪਹਿਲਾਂ। ਮੈਂ ਤਾਂ ਉੱਠ ਕੇ ਤੁਰ ਆਇਆ, ਮੈਂ ਕਿਹਾ ਜੀ ਪੱਟੀ ਕਰ ਦਿਆਂਗੇ ਬੰਦੇ ਦੇ ਭਾਵੇਂ ਪੀੜ ਹੁੰਦੀ ਹੋਵੇ। ਫਿਰ ਮੈਂ ਹੋਰ ਡਾਕਟਰ ਦੇ ਜਿਹਦੇ ਪਹਿਲਾਂ ਗਏ ਸੀ, ਜਿਹਦੇ ਕਿਹਾ ਸੀ ਗਾਰਗਲ ਹੈ ਨੀ, ਉਹਦੇ ਦੁਬਾਰੇ ਗਿਆ, ਉਹ ਆਪ ਡਾਕਟਰ ਸੀਗਾ। ਉਹਨੂੰ ਮੈਂ ਕਿਹਾ ਵੀ ਪੱਟੀ ਕਰਾਉਣੀ ਹੈ, ਕਹਿੰਦਾ ਕਰ ਦਿੰਦੇ ਆ। ਮੈਂ ਕਿਹਾ ਤੁਹਾਡੇ ਬੰਦਾ ਕਹਿੰਦਾ ਗਾਰਗਲ ਤਾਂ ਹੈ ਨੀ। ਉਹਨੇ ਉਹਨੇ ਗਾਲਾਂ ਕੱਢੀਆਂ, ਜਿਹੜਾ ਉਹਦਾ ਮਤਲਬ ਕੰਪਿਊਟਰ ਕੁਛ ਵੀ ਰੱਖਿਆ ਹੋਇਆ ਸੀ ਉਹਦਾ। ਤੇ ਚਲੋ ਕੁਛ ਨਹੀਂ ਹੁੰਦਾ, ਚੱਲਾਂਗੇ ਤੜਕੇ ਕੰਮ ਤੇ, ਇੰਨੀ ਤਾਂ ਚੱਲਦੀ ਰਹਿੰਦੀ ਆ ਗੱਲਬਾਤ। ਅੱਡੀ 'ਚ ਵੜ ਗਈ ਜੀ ਪੱਤੀ, ਅੱਧੀ ਕੁ ਇੰਚੀ ਵਾਂਗੂ, ਪੌਣੀ ਅੱਧੀ ਕੁ ਇੰਚੀ ਲੰਘ ਗਈ, ਦੋ ਤਿੰਨ ਤਿੰਨ ਕੁ ਸੂਤ ਲੰਘ ਗਈ, ਚੱਲ ਕੋਈ ਨਹੀਂ। ਤੇ ਚਲੋ ਠੀਕ ਆ ਜੀ, ਅੱਜ ਦੇ ਕੰਮ ਕਾਰ ਤੁਹਾਨੂੰ ਦਿਖਾਤੇ ਆਪਾਂ, ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਐਂਡ। ਕਮੈਂਟ ਕਰਕੇ ਦੱਸਿਓ ਵਲੌਗ ਕਿਵੇਂ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਵੇਂ ਮੇਰੇ ਵੀਰ ਭਰਾ ਸਾਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰਿਓ ਫੋਲੋ। ਤੇ ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮਾਲਕ, ਤੰਦਰੁਸਤੀਆਂ ਬਖਸ਼ੇ, ਤੁਹਾਡੀ ਮਿਹਨਤ ਨੂੰ ਰੰਗ ਭਾਗ ਲਾਵੇ। ਠੀਕ ਆ ਜੀ, ਬਾਏ ਬਾਏ, ਮਿਲਦੇ ਨਵੇਂ ਵਲੌਗ ਦੇ ਨਾਲ। Love you.